ਅਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਬੜੀ ਮੰਦਭਾਗੀ ਜਿਹੜੀ ਖਬਰ ਪਹਿਲਾਂ ਦੀ ਚੱਲ ਰਹੀ ਹੈ, ਉਹਨੂੰ ਨਿੰਦਣ ਵਾਸਤੇ ਸਾਰੀ ਸੰਗਤ ਵਿੱਚ, ਜਗਤ ਵਿੱਚ ਬੇਨਤੀ ਕਰਦਾ ਹਾਂ ਕਿ ਜਿਹੜਾ ਇੱਕ ਫਿਰਕੇ ਦੇ ਉੱਤੇ ਏਡਾ ਵੱਡਾ ਪਹਿਲਗਾਮਾਂ ਵਿੱਚ ਹਮਲਾ ਹੋਇਆ ਸ੍ਰੀਨਗਰ ਵਿੱਚ, ਬਹੁਤ ਮੰਦਭਾਗਾ ਹੈ। ਇੱਕ ਫਿਰਕੇ ਨੂੰ ਇਹ ਪੁੱਛ ਪੁੱਛ ਕੇ ਕਰਨਾ ਵੀ ਤੂੰ ਕੀ ਹੈ, ਹਿੰਦੂ ਹੈ, ਤੂੰ ਸਿੱਖ ਹੈ ਜਾਂ ਤੂੰ ਦੂਸਰੀ ਕਿਸੇ ਜਾਤੀ ਨਾਲ ਜਾਂ ਕਿਸੇ ਧਰਮ ਨਾਲ ਸੰਬੰਧ ਨਹੀਂ ਰੱਖਦਾ, ਤੇ ਉਹਨੇ ਉਹ ਪੁੱਛ ਪੁੱਛ ਕੇ ਇੱਦਾਂ ਗੋਲੀਆਂ ਮਾਰਨਾ, ਫਿਰ ਉਮਰ ਦਾ ਕੋਈ ਤਕਾਜ਼ਾ ਨਹੀਂ। ਕੋਈ ਛੋਟੇ, ਕੋਈ ਪੰਦਰਾਂ ਸਾਲ ਦੇ, ਕੋਈ ਸੋਲਾਂ ਸਾਲ ਦੇ, ਕੋਈ ਵੀਹ ਸਾਲ ਦੇ, ਪੱਚੀ ਸਾਲ ਦੇ। ਸਭ ਤੋਂ ਮੰਦਭਾਗੀ ਗੱਲ ਹੈ, ਉਹ ਘਰੋਂ ਉਹ ਵਿਚਾਰੇ ਇਸ ਕਰਕੇ ਜਿਹੜੇ ਉੱਥੇ ਮਾਰੇ ਗਏ ਨੇ, ਇਸ ਕਰਕੇ ਗਏ ਕਿ ਅਸੀਂ ਆਪਣਾ ਸਾਰਾ ਘਰ ਦਾ ਕੰਮ ਸਮੇਟ ਕੇ ਗਰਮੀਆਂ ਨੇ, ਉੱਥੇ ਜਾ ਕੇ ਛੁੱਟੀਆਂ ਦੇ ਵਿੱਚ ਜਾ ਕੇ ਆਪਣਾ ਮਨ ਨੂੰ ਸ਼ਾਂਤ ਕਰਨ ਵਾਸਤੇ ਸ਼ਾਂਤ ਥਾਂ ਦੇ ਉੱਤੇ, ਠੰਡੀ ਥਾਂ ਥਾਂ ਦੇ ਉੱਤੇ ਜਾ ਕੇ ਆਪਣੇ ਆਪ ਨੂੰ ਜਿਹੜਾ ਲਿਜਾਈਏ, ਅਤੇ ਉਹਦੀ ਬਜਾਏ ਉੱਥੇ ਉਹਨਾਂ ਨੂੰ ਗੋਲੀਆਂ ਦੀ ਵਾਛੜ, ਇੰਨੀ ਵੱਡੀ ਗਰਮੀ ਦੇ ਦਿੱਤੀ ਗਈ, ਇੰਨਾ ਵੱਡਾ ਨੁਕਸਾਨ ਕਰ ਦਿੱਤਾ ਗਿਆ ਅਤੇ ਉਮਰ ਦਾ ਤਕਾਜ਼ਾ ਨਹੀਂ ਵੇਖਿਆ ਗਿਆ। ਫਿਰ ਫਿਰ ਇਹ ਵੀ ਨਹੀਂ ਵੇਖਿਆ ਗਿਆ ਕਿ ਇਹ ਕਿਸ ਹਾਲਤ ਵਿੱਚ ਇੱਥੇ ਪਹੁੰਚੇ ਨੇ, ਸਾਰਾ ਸਾਰਾ ਟੱਬਰ ਪਹੁੰਚੇ ਨੇ। ਸੋ ਇਸ ਦੀ ਮੈਂ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਾ। ਬਹੁਤ ਮੰਦਭਾਗੀ ਖਬਰ ਹੈ ਜਿਹੜੀ ਇੱਕ ਫਿਰਕੇ 'ਤੇ ਇਹ ਵੱਡਾ ਹਮਲਾ ਕੀਤਾ।
ਕੱਲ੍ਹ ਬਾਦਲ ਸਾਹਿਬ ਜੀ ਦੀ ਬਰਸੀ ਮਨਾਈ ਗਈ ਹੈ ਜੀ।
ਹਾਂਜੀ, ਕੱਲ੍ਹ ਬਾਦਲ ਸਾਹਿਬ ਦੀ ਬਰਸੀ ਮਨਾਈ ਗਈ ਸੀ। ਸਾਡੇ ਜਿਹੜੇ ਮੈਂਬਰ ਸ਼੍ਰੋਮਣੀ ਕਮੇਟੀ ਪ੍ਰਧਾਨ ਔਰ ਸਾਡੇ ਪ੍ਰਚਾਰਕ ਔਰ ਸਾਡੇ ਜਿਹੜੇ ਹੈਗੇ ਸੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਪਹੁੰਚੇ ਸਨ, ਕਿਉਂਕਿ ਪੁਰਾਣੀਆਂ ਯਾਦਾਂ ਬਾਦਲ ਸਾਹਿਬ ਦੀਆਂ ਸਾਨੂੰ ਵੀ ਯਾਦ ਹੈ ਅਤੇ ਸੰਗਤ, ਸਿੱਖ ਸੰਗਤ ਨੂੰ, ਪੰਜਾਬੀਆਂ ਨੂੰ ਯਾਦ ਹੈ। ਉਹ ਕਿਸੇ ਇੱਕ ਧਰਮ ਦੇ ਵਾਸਤੇ ਨਹੀਂ ਸੀ ਨਿਰੀ ਲੜਾਈ ਲੜਦੇ, ਉਹ ਸਾਰਿਆਂ ਵਾਸਤੇ ਲੜਦੇ ਸੀ, ਸਾਰਿਆਂ ਨਾਲ ਪਿਆਰ ਕਰਦੇ ਸੀ, ਸਾਰਿਆਂ ਵਾਸਤੇ ਹੀ ਉਹ ਹਰ ਹਰ ਇੱਕ ਦੇ ਭਲੇ ਦੀ ਗੱਲ ਕੀਤੀ ਹੈ, ਕਿਉਂਕਿ ਇਹ ਸਿੱਖੀ ਸਿਧਾਂਤ ਸਾਡਾ ਹੈ ਹੀ ਇਹ ਹੈ ਕਿ ਸਰਬੱਤ ਦਾ ਭਲਾ ਮੰਗਣਾ। ਇਸ ਕਰਕੇ ਬਾਦਲ ਸਾਹਿਬ ਨੇ ਕਿਸਾਨੀ ਵਾਸਤੇ, ਮਜ਼ਦੂਰਾਂ ਵਾਸਤੇ ਔਰ ਮੁਲਾਜ਼ਮਾਂ ਵਾਸਤੇ ਬਹੁਤ ਪਿਛਲੇ ਸਮੇਂ ਵਿੱਚ ਜਿਹੜਾ ਸਾਨੂੰ ਬੜਾ ਵੱਡਾ ਰਿਲੀਫ ਦਿੱਤੀ ਸੀਗੀ। ਇਸ ਕਰਕੇ ਹੀ ਉੱਥੇ ਜਿਹੜੇ ਗਈ ਹੋਈ ਸੰਗਤ ਸੀ, ਉਹ ਬਾਦਲ ਸਾਹਿਬ ਦੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰਿਆਂ ਦੇ ਨਾਲ ਉਸ ਨੂੰ ਯਾਦ ਕਰਦੇ ਸਨ, ਜਿਨ੍ਹਾਂ ਨੇ ਕੱਲ੍ਹ ਵੱਡੀ ਗਿਣਤੀ ਵਿੱਚ ਬਾਦਲ ਪਿੰਡ ਵਿਖੇ ਇਹ ਵੱਡਾ ਜਿਹੜਾ ਇਹ ਇਕੱਠ ਕਰਕੇ ਬਾਦਲ ਸਾਹਿਬ ਨੂੰ ਯਾਦ ਕੀਤਾ। ਪਰਮਾਤਮਾ ਕਰੇ ਇੱਦਾਂ ਦੇ ਲੀਡਰ ਹੋਰ ਪੈਦਾ ਹੁੰਦੇ ਰਹਿਣ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।